ਦੇ ਵਿੱਚ ਮੇਰਾ ਜਿਹੜਾ ਪੇਪਰ ਹੈ, ਇਹ ਇਹਦਾ ਡਾਟਾ ਜਿਹੜਾ ਉਹ ਪੰਜਾਬੀ ਸਫ਼ਰਨਾਮਾ ਸਾਹਿਤ ਉਹ ਹੈ। ਪਰ ਇਸ ਤੋਂ ਪਹਿਲਾਂ, ਇਸ ਦੇ ਉੱਪਰ ਗੱਲ ਕਰਨ ਤੋਂ ਪਹਿਲਾਂ, ਜਿਹੜਾ ਮੂਲ ਮੁੱਦਾ ਸਾਡਾ ਸੈਮੀਨਾਰ ਦਾ, ਉਸ ਦੇ ਹਵਾਲੇ ਨਾਲ ਮੈਂ ਗੱਲ ਸ਼ੁਰੂ ਕਰੂੰਗਾ। ਜਿਹੜੀ ਹੁਣ ਤੱਕ ਦੀ ਸਾਡੀ ਸੈਮੀਨਾਰ ਦੇ ਵਿੱਚ ਜੋ ਡੈਲੀਬ੍ਰੇਸ਼ਨ ਹੋਈਆਂ ਨੇ, ਜੋ ਗੱਲਬਾਤ ਹੋਈ ਹੈ, ਪਰਸੋਂ ਸ਼ਾਮ ਨੂੰ ਜਿਸ ਤਰ੍ਹਾਂ ਦਾ ਦ੍ਰਿਸ਼ ਬਣਿਆ ਸੀ, ਉਹ ਇਹ ਬਣਿਆ ਸੀਗਾ ਕਿ ਮੂਲ ਵਾਸੀਆਂ ਦੀਆਂ ਤੇ ਪ੍ਰਵਾਸੀਆਂ ਦੀਆਂ ਜਿਹੜੀਆਂ ਪੋਜੀਸ਼ਨਸ ਨੇ, ਉਹ ਨਾ ਕੇਵਲ ਬਹੁਤ ਵੱਖਰੀਆਂ ਸੀ ਬਲਕਿ ਬਹੁਤ ਸਪਸ਼ਟ ਰੂਪ ਦੇ ਵਿੱਚ ਵਿਰੋਧੀ ਪੋਜੀਸ਼ਨਾਂ ਬਣੀਆਂ ਹੋਈਆਂ ਸੀ। ਇਹ ਸੈਮੀਨਾਰ ਦੀ ਜਿਹੜੀ ਸੰਕਲਪਨਾ ਹੈ, ਉਹਦੇ ਵਿੱਚ ਕਿਉਂਕਿ ਸ਼ਾਮਲ ਸ਼ਾਮਲ ਸੀ ਮੈਂ, ਇਸ ਕਰਕੇ ਉਦੋਂ ਅਸੀਂ ਸੋਚਿਆ ਸੀਗਾ ਕਿ ਇੱਕ ਤਾਂ ਇਹ ਜਿਹੜਾ ਅੰਤਰ ਸੰਵਾਦ ਹੈ ਦੋ ਤਰ੍ਹਾਂ ਦਾ, ਇੱਕ ਤਾਂ ਕਿ ਮੂਲ ਵਾਸੀ ਤੇ ਪ੍ਰਵਾਸੀ ਇੱਕ ਦੂਜੇ ਤੋਂ ਕੀ ਲੈਂਦੇ ਨੇ, ਕੀ ਇੱਕ ਦੂਜੇ ਦੇ ਉੱਪਰ ਪ੍ਰਭਾਵ ਪਾਉਂਦੇ ਨੇ। ਦੂਸਰਾ ਸੀਗਾ ਕਿ ਜਿਹੜੀ ਸਾਡੀ ਸਮਝ ਹੈ ਮੂਲ ਵਾਸੀਆਂ ਦੀ, ਪ੍ਰਵਾਸੀਆਂ ਦੀ, ਉਹ ਉਹਦੇ ਵਿੱਚ ਵੀ ਸੰਵਾਦ ਪੈਦਾ ਹੋਵੇ, ਕਿਉਂਕਿ ਹੁਣ ਤੱਕ ਜਿਹੜੀ ਡਾਇਸਪੋਰੇ ਦੇ ਬਾਰੇ ਗੱਲ ਹੋ ਰਹੀ ਹੈ, ਉਹ ਬਹੁਤ ਹੀ, ਜਿਹਨੂੰ ਮੈਂ ਕਹੂੰਗਾ ਕਿ ਇੱਕ ਸੁਰੀ ਕਿਸਮ ਦੀ, ਮੋਨੋਲੋਜੀਕਲ ਕਿਸਮ ਦੀ ਵਧੇਰੇ ਗੱਲ ਹੋ ਰਹੀ ਹੈ, ਡਾਇਲੋਜਿਕ ਗੱਲ ਜਿਹੜੀ ਉਹ ਨਹੀਂ ਹੋ ਰਹੀ ਹੈਗੀ। ਤੇ ਜਦੋਂ ਅਸੀਂ ਡਾਇਸਪੋਰੇ ਦੀ ਕੰਸਟਰਕਸ਼ਨ ਕਰਦੇ ਹਾਂ ਇੱਥੇ ਬੈਠ ਕੇ, ਤਾਂ ਉਸ ਕੰਸਟਰਕਸ਼ਨ ਦੇ ਵਿੱਚ ਵੀ ਆਪਣੇ ਤਰ੍ਹਾਂ ਦੀਆਂ ਇੱਕ ਸੁਰਤਾਵਾਂ ਹੈਗੀਆਂ ਨੇ। ਜਿਹੜੀ ਡਾਇਲੈਕਟਿਕਸ ਹੈ ਲਗਾਤਾਰ ਡਾਇਸਪੋਰਾ ਤੇ ਜਿਹੜਾ ਮੂਲ ਵਾਸ ਹੈ, ਉਹਦੀ ਜਿਹੜੀ ਡਾਇਲੈਕਟਿਕਸ ਹੈ, ਉਸ ਦੇ ਉੱਪਰ ਸਾਡਾ ਧਿਆਨ ਨਹੀਂ ਜਾਂਦਾ ਪਿਆ ਤੇ ਸੰਕਲਪ ਨੂੰ ਅਸੀਂ ਉਸ ਇੱਕ ਡਾਇਲੈਕਟੀਕਲ ਸੰਕਲਪ ਦੇ ਰੂਪ ਦੇ ਵਿੱਚ ਵੀ ਨਹੀਂ ਲੈਂਦੇ ਪਏ, ਜਿਸ ਕਰਕੇ ਇਹ ਮੁਸ਼ਕਲਾਂ ਜਿਹੜੀਆਂ ਬਿਲਕੁਲ ਵਿਰੋਧੀ ਪੋਜੀਸ਼ਨਾਂ ਤੇ ਖੜ ਕੇ ਦੇਖਦੇ ਹਾਂ, ਉਸ ਤਰ੍ਹਾਂ ਦੀਆਂ ਆਉਂਦੀਆਂ ਨੇ। ਮੈਨੂੰ ਲੱਗਦਾ ਸੀਗਾ ਕਿ ਅਸਲ 'ਚ ਇਹ ਤਾਂ ਹੋ ਨਹੀਂ ਸਕਦਾ ਕਿ ਇੱਥੋਂ ਬੈਠਾ ਬੰਦਾ ਡਾਇਸਪੋਰੇ ਦੀ ਸਬਜੈਕਟ ਪੋਜੀਸ਼ਨ ਤੋਂ ਗੱਲ ਕਰੇ ਜਾਂ ਡਾਇਸਪੋਰੇ ਵਿੱਚ ਬੰਦਾ ਬੈਠਾ ਇੱਥੋਂ ਦੀ ਸਬਜੈਕਟ ਪੋਜੀਸ਼ਨ ਤੋਂ ਗੱਲ ਕਰੇ, ਪਰ ਇਸ ਸੰਵਾਦ ਦੇ ਵਿੱਚ ਇੱਕ ਗੱਲ ਹੋ ਸਕਦੀ ਆ ਕਿ ਅਸੀਂ ਆਪੋ ਆਪਣੀ ਸਬਜੈਕਟ ਪੋਜੀਸ਼ਨ ਤੋਂ ਸੈਲਫ ਕ੍ਰਿਟੀਕਲ ਹੋ ਕੇ ਜਦੋਂ ਗੱਲ ਕਰਾਂਗੇ ਤਾਂ ਸ਼ਾਇਦ ਡਾਇਸਪੋਰੇ ਦਾ ਜ਼ਿਆਦਾ ਜਿਹੜਾ ਸੰਕਲਪ ਹੈ ਉਹ ਜ਼ਿਆਦਾ ਰਿਗਰਸ ਤੇ ਜ਼ਿਆਦਾ ਸਿਧਾਂਤਕ ਤੌਰ ਤੇ ਸਪਸ਼ਟ ਹੋ ਸਕੂਗਾ। ਇਸੇ ਮੁੱਦੇ ਨੂੰ ਲੈ ਕੇ ਮੈਂ ਆਪਣਾ ਜਿਹੜਾ ਪੇਪਰ ਹੈ ਇਸ ਬਾਰੇ ਸੋਚਣਾ ਸ਼ੁਰੂ ਕੀਤਾ। ਸਾਡੇ ਕੋਲ ਜਦੋਂ ਅਸੀਂ ਇੱਥੇ ਬੈਠ ਕੇ ਡਾਇਸਪੋਰਾ ਬਾਰੇ ਗੱਲ ਕਰਦੇ ਹਾਂ ਤਾਂ ਮੁੱਖ ਤੌਰ ਤੇ ਚਾਰ ਸਰੋਤ ਸਾਡੇ ਕੋਲ ਹੈਗੇ ਨੇ ਜਿਸ ਰਾਹੀਂ ਅਸੀਂ ਡਾਇਸਪੋਰਾ ਨੂੰ ਜਾਣਦੇ ਹਾਂ, ਸਮਝਦੇ ਹਾਂ ਤੇ ਫਿਰ ਉਸ ਨੂੰ ਅਸੀਂ ਕੰਸਟਰਕਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਸਰੋਤ ਤਾਂ ਹੈਗਾ ਕਿ ਤੁਸੀਂ ਸਿੱਧੇ ਤੌਰ ਤੇ ਪਰਵਾ ਪ੍ਰਦੇਸ਼ ਜਾਓ, ਜਿਵੇਂ ਕਿ ਬਹੁਤ ਸਾਰੇ ਸਾਰੇ ਦੋਸਤ ਕਾਨਫਰੰਸਾਂ ਦੇ ਵਿੱਚ ਭਾਗ ਲੈਣ ਵਾਸਤੇ, ਈਵਨ ਜਿਹੜੇ ਪਰਿਵਾਰਕ ਤੁਹਾਡੇ ਮੇਲ ਜੋਲ ਨੇ ਉਸ ਵਾਸਤੇ ਬਾਹਰ ਜਾਂਦੇ ਨੇ, ਉਹ ਡਾਇਸਪੋਰਾ ਦਾ ਸਿੱਧਾ ਅਨੁਭਵ ਲੈ ਕੇ ਆਉਂਦੇ ਨੇ, ਭਾਵੇਂ ਉਹ ਅਨੁਭਵ ਕਿੰਨਾ ਵੀ ਸੀਮਤ ਕਿਉਂ ਨਾ ਹੋਵੇ।
ਦੂਸਰਾ ਹੈਗਾ ਡਾਇਸਪੋਰਾ ਦੀਆਂ ਸਾਹਿਤਕ ਲਿਖਤਾਂ, ਜਿਨ੍ਹਾਂ ਲਿਖਤਾਂ ਦੇ ਹਵਾਲੇ ਨਾਲ ਡਾਕਟਰ ਬਲਦੇਵ ਧਾਲੀਵਾਲ ਨੇ ਤੇ ਕੁਲਵੀਰ ਹੋਰਾਂ ਨੇ, ਡਾਕਟਰ ਚਰਨਜੀਤ ਕੌਰ ਹੋਰਾਂ ਨੇ ਆਪਣੀ ਗੱਲ ਬਿਲਡ ਕੀਤੀ ਆ। ਉਹਨਾਂ ਸਾਹਿਤਕ ਲਿਖਤਾਂ ਦੇ ਰਾਹੀਂ ਅਸੀਂ ਡਾਇਸਪੋਰੇ ਨੂੰ ਜਾਣਦੇ ਹਾਂ। ਭਾਵੇਂ ਕਿ ਇਹ ਗੱਲ ਵੀ ਨਹੀਂ ਵਿਸਾਰੀ ਜਾ ਸਕਦੀ ਕਿ ਉਹ ਸਾਹਿਤਕ ਲਿਖਤਾਂ ਵੀ ਇੱਕ ਵਿਸ਼ੇਸ਼ ਉਮਰ ਵਰਗ ਤੇ ਇੱਕ ਵਿਸ਼ੇਸ਼ ਵਰਗ ਦੇ ਲੇਖਕਾਂ ਦੀਆਂ ਲਿਖਤਾਂ ਨੇ, ਪਰ ਉਹਨਾਂ ਦੇ ਪਿੱਛੇ ਉਹਨਾਂ ਦੇ ਆਪਣੇ ਸੰਘਰਸ਼ ਨੇ। ਇਸ ਕਰਕੇ ਇੱਕ ਵੱਡਾ ਪਾਸਾਰ ਜਿਹੜਾ ਹੈ ਡਾਇਸਪੋਰੇ ਦਾ ਉਹਨਾਂ ਦੀਆਂ ਲਿਖਤਾਂ ਦੇ ਵਿੱਚ ਕਵਰ ਹੋ ਜਾਂਦਾ। ਤੀਸਰੀ ਚੀਜ਼ ਹੈਗੀ ਹੈ, ਜਿਹੜੇ ਇੱਧਰੋਂ ਗਏ ਲੋਕ ਨੇ, ਜਿਹੜੇ ਲੇਖਕ ਜਾਂਦੇ ਨੇ ਖਾਸ ਕਰਕੇ, ਉਹ ਫਿਰ ਉੱਥੇ ਜਾ ਕੇ ਜੋ ਦੇਖਦੇ ਨੇ ਉਸ ਨੂੰ ਆਪਣੀਆਂ ਜਿਹੜੀਆਂ ਸਫ਼ਰਨਾਮਾ ਟਰੈਵਲੌਗਸ ਨੇ, ਸਫ਼ਰਨਾਮਾ ਲਿਖਤਾਂ ਨੇ, ਉਹਨਾਂ ਦੇ ਵਿੱਚ ਉਤਾਰਦੇ ਨੇ। ਉਹਨਾਂ ਨੂੰ ਅਸੀਂ ਇੱਕ ਸਰੋਤ ਦੇ ਤੌਰ ਤੇ ਮੰਨ ਸਕਦੇ ਹਾਂ। ਚੌਥੀ ਚੀਜ਼ ਹੈ, ਜਦੋਂ ਪ੍ਰਵਾਸੀ ਸਾਡੇ ਕੋਲ ਆਉਂਦੇ ਨੇ, ਲੇਖਕ ਵੀ ਤੇ ਗੈਰ ਲੇਖਕ ਵੀ, ਉਹਨਾਂ ਦੀਆਂ ਉਹਨਾਂ ਦੇ ਓਰਲ ਜਿਹੜੇ ਆਰਟੀਕੂਲੇਸ਼ਨ, ਮੌਖਿਕ ਉਚਾਰ ਨੇ, ਜਿਹੜਾ ਲਿਖਤਾਂ ਦੇ ਵਿੱਚ ਨਹੀਂ ਆਉਂਦਾ, ਉਹ ਕਈ ਵਾਰ ਉਹਨਾਂ ਦੀਆਂ ਗੱਲਾਂ ਬਾਤਾਂ ਦੇ ਵਿੱਚ ਸਾਡੇ ਕੋਲ ਪਹੁੰਚ ਜਾਂਦਾ, ਗੱਲਾਂ ਦੇ ਵਿੱਚ ਗੱਲਾਂ ਬਾਤਾਂ ਦੇ ਵਿੱਚੋਂ ਸਾਡੇ ਕੋਲ ਪਹੁੰਚਦਾ, ਜੋ ਉਹਨਾਂ ਨੇ ਕਦੇ ਲਿਖਿਆ ਨਹੀਂ ਹੁੰਦਾ, ਜਿਹੜਾ ਕੁਝ ਮਾਰਜਨਸ ਤੇ ਰਹਿੰਦਾ ਉਹਨਾਂ ਦੀ ਲਿਖਤ ਦੇ ਵਿੱਚੋਂ, ਉਹ ਗੱਲਾਂ ਜ਼ਿਆਦਾ ਪ੍ਰੋਮੀਨੈਂਟਲੀ ਸਾਡੇ ਕੋਲ ਆ ਜਾਂਦੀਆਂ ਨੇ। ਹੁਣ ਇਹ ਚਾਰ ਸਰੋਤ ਨੇ, ਇਹਨਾਂ ਦੇ ਵਿੱਚੋਂ ਜਿਹੜਾ ਮੈਂ ਸਰੋਤ ਯੂਜ਼ ਕਰਨਾ ਉਹ ਹੈਗਾ Punjabi ਸਫ਼ਰਨਾਮਾ। ਤੇ ਸਫ਼ਰਨਾਮੇ ਵੀ ਮੇਰੇ ਕੋਲ ਜਿਹੜੇ ਹੈਗੇ ਨੇ ਉਹ ਸਮਕਾਲੀ ਸਫ਼ਰਨਾਮੇ ਨੇ। ਬਲਦੇਵ ਸਿੰਘ ਧਾਲੀਵਾਲ ਉਹਨਾਂ ਦੇ ਦੋ ਸਫ਼ਰਨਾਮੇ, ਮੋਤੀਆਂ ਦੀ ਚੋਗ ਤੇ ਥੇਮਸ ਨਾਲ ਵਗਦਿਆਂ, ਵਰਿਆਮ ਸੰਧੂ ਹੋਰਾਂ ਦਾ ਸਫ਼ਰਨਾਮਾ ਪਰਦੇਸੀ ਪੰਜਾਬ, ਸੁਖਪਾਲ ਥਿੰਦ ਦਾ ਸਫ਼ਰਨਾਮਾ ਲੰਡਨ ਨੂੰ ਮਿਲਦਿਆਂ ਤੇ ਕੈਨੇਡਾ ਇੱਕ ਬਾਗ ਬਹੁਰੰਗੀ, ਨਰਿੰਦਰ ਸਿੰਘ ਕਪੂਰ ਦਾ ਸੱਚੋ ਸੱਚ, ਮਨਮੋਹਨ ਬਾਵਾ ਦਾ ਵੀਹ ਹਜ਼ਾਰ ਮੀਲ ਲੰਮੀ ਦੇਸ਼ਕਾਲ ਯਾਤਰਾ, ਕਮਲਜੀਤ ਢੁੱਡੀਕੇ ਹੋਰਾਂ ਦਾ ਕਾਵਿ ਸਫ਼ਰਨਾਮਾ, ਮੈਂ ਉਹਨੂੰ ਕਹਿਣਾ ਕੂੰਜਾਂ ਨਾਮ ਦੀ ਕਵਿਤਾ ਦੀ ਕਿਤਾਬ ਹੈ, ਉਹਦੇ ਵਿੱਚੋਂ ਇੱਕ ਹਿੱਸਾ ਮੈਂ ਤੁਹਾਨੂੰ ਅਖੀਰ ਦੇ ਵਿੱਚ ਪੜ੍ਹ ਕੇ ਵੀ ਸੁਣਾਉਂਗਾ। ਗੁਰਬਚਨ ਹੋਰਾਂ ਨੇ ਸਫ਼ਰਨਾਮਾ ਤਾਂ ਨਹੀਂ ਉਹ ਨਹੀਂ ਕਿਹਾ ਉਸ ਨੂੰ ਉਹਨਾਂ ਨੇ, ਪਰ ਆਪਣੇ ਜਿਹੜੇ ਸਫ਼ਰਾਂ ਦੇ ਦੌਰਾਨ ਜਿਹੜੇ ਮਮਾਇਰਸ ਨੇ ਉਹ ਉਹਨਾਂ ਨੇ ਲਿਖੇ, ਇਹਨਾਂ ਮੁੰਡਿਆਂ ਜਲਦੀ ਮਰ ਜਾਣਾ। ਇਹ ਮੇਰੇ ਕੋਲ ਡਾਟਾ ਹੈਗਾ। ਤੇ ਬੜੀ ਰੌਚਕ ਗੱਲ ਹੈ ਕਿ Punjabi ਸਫ਼ਰਨਾਮਾ ਜਦੋਂ ਅਸੀਂ ਉਹਦਾ ਸਮਕਾਲ ਦੇ ਵਿੱਚ ਰੂਪ ਦੇਖਦੇ ਹਾਂ, ਉਸ ਰੂਪ ਨੇ ਉਸ ਰੂਪ ਨੂੰ ਜਿਹੜਾ ਪ੍ਰਵਾਸੀਆਂ ਨੇ ਕਿਵੇਂ ਪ੍ਰਭਾਵਿਤ ਕੀਤਾ, ਕਿਉਂਕਿ ਇੱਧਰੋਂ ਜਿਹੜੇ ਬੰਦੇ ਗਏ ਨੇ ਉਹ ਆਮ ਕਰਕੇ ਪਹਿਲਾਂ ਸਫ਼ਰਨਾਮਿਆਂ ਦੀ ਜਿਹੜੀ ਵਿਧਾ ਸੀ ਉਹਦੇ ਵਿੱਚ ਤੁਸੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੇਖਦੇ ਹੋ ਜਾ ਕੇ, ਉਹਨਾਂ ਦੇਖੀਆਂ ਹੋਈਆਂ ਚੀਜ਼ਾਂ ਦਾ ਵਰਣਨ ਅਕਸਰ ਹੁੰਦਾ ਸੀ। ਪਰ ਜਿਹੜੇ ਲੇਖਕ ਗਏ ਨੇ ਜ਼ਿਆਦਾਤਰ ਉੱਥੇ ਜਾ ਕੇ ਆਪਣੇ ਆਪਣੇ ਪੰਜਾਬੀਆਂ ਦੇ ਕੋਲ ਰਹੇ, ਉਹਨਾਂ ਲੇਖਕਾਂ ਦੇ ਕੋਲ ਰਹੇ ਜਾਂ ਆਪਣੇ ਜਿਹੜੇ ਸਥਾਨਕ ਉਹਨਾਂ ਦੇ ਮੇਜ਼ਬਾਨ ਸੀ ਉਹਨਾਂ ਕੋਲ ਰਹੇ, ਤਾਂ ਬਹੁਤ ਜ਼ਿਆਦਾ ਕੁਝ ਉਹਨਾਂ ਨੇ ਜਿਹੜੇ ਸਥਾਨਕ ਦ੍ਰਿਸ਼ ਨੇ ਉਹਨਾਂ ਨੂੰ ਚਿਤਰਨ ਦੀ ਬਜਾਏ ਇੱਕ ਵੱਡਾ ਹਿੱਸਾ ਸਫ਼ਰਨਾਮਿਆਂ ਦਾ ਸਮਰਪਿਤ ਕੀਤਾ ਸਥਾਨਕ ਲੋਕਾਂ ਦੀ ਜ਼ਿੰਦਗੀ ਨੂੰ, ਕਿਉਂਕਿ ਜਿਨ੍ਹਾਂ ਦੇ ਨੇੜੇ ਉਹ ਰਹੇ ਉਹਨਾਂ ਦੀ ਜ਼ਿੰਦਗੀ ਦਾ ਬਿਰਤਾਂਤ ਆਪਣੇ ਸਫ਼ਰਨਾਮਿਆਂ ਦੇ ਵਿੱਚ ਪੇਸ਼ ਕਰਨ ਲੱਗ ਪਏ, ਜਿਸ ਗੱਲ ਕਰਕੇ ਵਰਿਆਮ ਸੰਧੂ ਨੂੰ ਆਪਣੇ ਸਫ਼ਰਨਾਮੇ ਦਾ ਨਾਮ ਵੀ ਪਰਦੇਸੀ ਪੰਜਾਬ ਲਿਖਣਾ ਪਿਆ ਕਿ ਇਹ ਸਫ਼ਰਨਾਮੇ ਵਾਸਤਵ ਦੇ ਵਿੱਚ ਉਹ ਡਾਟਾ ਨੇ, ਜਿਨ੍ਹਾਂ ਦੇ ਆਧਾਰ ਤੇ ਅਸੀਂ ਜਿਹੜੇ ਪ੍ਰਵਾਸ ਦੇ ਵਿੱਚ ਜਿਸ ਕਿਸਮ ਦਾ ਜੀਵਨ, ਜਿਸ ਕਿਸਮ ਦੇ ਸੰਘਰਸ਼, ਜਿਸ ਕਿਸਮ ਦੀਆਂ ਮੁਸ਼ਕਲਾਂ, ਜਿਸ ਕਿਸਮ ਦੇ ਸੰਕਟਾਂ ਦਾ ਸਾਹਮਣਾ ਪ੍ਰਵਾਸੀ ਬੰਦਾ ਕਰਦਾ ਪਿਆ, ਉਸ ਦਾ ਵਿਵਰਣ ਬਹੁਤ ਵੱਡੇ ਪੈਮਾਨੇ ਤੇ ਇਹਨਾਂ ਸਫ਼ਰਨਾਮਿਆਂ ਦੇ ਵਿੱਚ ਹੁੰਦਾ ਹੈ। ਇਹਦੇ ਵਿੱਚ ਸਫ਼ਰਨਾਮਿਆਂ ਦੀ ਵਿਧਾ ਬੜੇ ਵੱਖਰੇ ਤਰੀਕੇ ਨਾਲ ਪ੍ਰਭਾਵਿਤ ਹੋਈ ਆ, ਇੱਥੋਂ ਤੱਕ ਕਿ ਕਿਉਂਕਿ ਤੁਸੀਂ ਜਾ ਕੇ ਉੱਥੇ ਦੀ ਮੇਜ਼ਬਾਨੀ ਜਿਹੜੀ ਹੈਗੀ ਆ ਉਹ ਉਹਦਾ ਆਨੰਦ ਲਿਆ ਹੁੰਦਾ, ਤਾਂ ਫਿਰ ਸਫ਼ਰਨਾਮਿਆਂ ਦੇ ਵਿੱਚ ਰੇਖਾ ਚਿੱਤਰਨੁਮਾ ਚੀਜ਼ਾਂ ਵੀ ਆ ਜਾਂਦੀਆਂ ਨੇ, ਜਿਨ੍ਹਾਂ ਵਿੱਚ ਉਹ ਜਿਹੜੇ ਸਾਡੇ ਮੇਜ਼ਬਾਨ ਨੇ ਉਹਨਾਂ ਦਾ ਜਿਹੜਾ ਪ੍ਰਸ਼ੰਸਾਮਈ ਕਿਸਮ ਦਾ ਬਿਰਤਾਂਤ ਵੀ ਆ ਜਾਂਦਾ, ਰੇਖਾ ਚਿੱਤਰ ਆ ਜਾਂਦੇ ਨੇ, ਤੇ ਉਹ ਕਈ ਵਾਰ ਬਹੁਤ ਹੀ ਅਨਨੋਨ ਕਿਸਮ ਦੇ ਪਾਤਰ ਵੀ ਇੱਕ ਲਿਟਰੇਰੀ ਫਿਗਰ ਬਣ ਕੇ ਉੱਭਰ ਆਉਂਦੇ ਨੇ। ਇੱਕ ਕਾਂਡ ਮੈਂ ਪੜ੍ਹਿਆ, ਫਰੈਂਡ ਫੁੱਫੜ ਫੁੱਫੜ ਦੇ ਜਲਵੇ। ਹੁਣ ਉਹ ਲਗਾਤਾਰ ਸਾਡੇ ਜਿਹੜਾ ਸਾਹਿਤਕ ਜਗਤ ਹੈ, ਉਹ ਜਿਹੜਾ ਫਰੈਂਡ ਫੁੱਫੜ ਹੈ ਉਹ ਇੱਕ ਲਿਟਰੇਰੀ ਫਿਗਰ ਇੱਕ ਬਣ ਗਿਆ ਉਹ। ਇਸ ਤਰ੍ਹਾਂ ਨਾਲ ਰੂਪਾਂਤਰਨ ਜਿਹੜਾ ਹੈਗਾ ਉਹ ਉੱਥੋਂ ਦੇ ਸਧਾਰਨ ਬੰਦਿਆਂ ਦਾ ਪਾਤਰਾਂ ਦੇ ਰੂਪ ਦੇ ਵਿੱਚ ਰੂਪਾਂਤਰਨ ਹੁੰਦਾ। ਇਸ ਤਰ੍ਹਾਂ ਨਾਲ ਜਿਹੜਾ ਡਾਇਸਪੋਰਾ ਹੈਗਾ ਆਪਣੇ ਆਪ ਦੇ ਵਿੱਚ ਜਦੋਂ ਇੱਥੋਂ ਦੇ ਗਏ ਬੰਦਿਆਂ ਨੂੰ ਲੇਖਕਾਂ ਦੀ ਸਾਂਭ ਸੰਭਾਲ ਕਰਦਾ, ਤਾਂ ਉਸ ਇੱਥੋਂ ਦੇ ਸਾਹਿਤ ਨੂੰ ਵੀ ਪ੍ਰਭਾਵਿਤ ਕਰਕੇ ਇੱਥੋਂ ਦੀ ਵਿਧਾ ਨੂੰ ਇੱਕ ਨਵੀਂ ਜਿਹੜੀ ਡਾਇਰੈਕਸ਼ਨ ਹੈ ਉਹ ਵੀ ਦੇ ਰਿਹਾ ਹੁੰਦਾ। ਮੈਂ ਇਹਨਾਂ ਸਫ਼ਰਨਾਮਿਆਂ ਦੀਆਂ ਬਹੁਤੀਆਂ ਡਿਟੇਲਸ ਦੇ ਵਿੱਚ ਨਹੀਂ ਜਾਣਾ, ਸਗੋਂ ਜਿਸ ਤਰ੍ਹਾਂ ਨਾਲ ਇਹ ਬਿਰਤਾਂਤਕਾਰੀ ਕਰਦੇ ਨੇ ਡਾਇਸਪੋਰਾ ਦੀ, ਉਸ ਦੇ ਕੁਝ ਨੁਕਤੇ ਜਿਹੜੇ ਹੈਗੇ ਨੇ ਉਹ ਤੁਹਾਡੇ ਸਾਹਮਣੇ ਰੱਖਣੇ ਨੇ। ਇਹ ਜਿਹੜੇ ਸਫ਼ਰਨਾਮਾ ਲੇਖਕ ਨੇ ਇਹਨਾਂ ਦੇ ਦੋ ਸਰੋਤ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਜਾ ਕੇ ਰਹਿੰਦੇ ਨੇ। ਇੱਕ ਤਾਂ ਲੇਖਕ ਨੇ, ਦੂਸਰੇ ਉਹ ਸਧਾਰਨ ਪ੍ਰਵਾਸੀ ਨੇ। ਜਦੋਂ ਉਹ ਸਧਾਰਨ ਪ੍ਰਵਾਸੀਆਂ ਦੇ ਕੋਲ ਜਾਂਦੇ ਨੇ ਤਾਂ ਡਾਇਸਪੋਰਾ ਦੀ ਜ਼ਿਆਦਾ ਪ੍ਰਮਾਣਿਕ ਤਸਵੀਰ ਤੇ ਜ਼ਿਆਦਾ ਸੁਤੰਤਰ ਤਸਵੀਰ ਸਾਹਮਣੇ ਆਉਂਦੀ ਹੈ। ਜਦੋਂ ਉਹ ਲੇਖਕਾਂ ਦੇ ਕੋਲ ਰਹਿੰਦੇ ਨੇ ਤਾਂ ਉਹ ਤਸਵੀਰ ਜਿਹੜੀ ਹੈਗੀ ਆ ਉਹ ਸਾਹਿਤਕ ਤਾਂ ਵਧੇਰੇ ਹੁੰਦੀ ਹੈ, ਪਰ ਉਹ ਤਸਵੀਰ ਦੇ ਵਿੱਚ ਬਹੁਤ ਪਰਸਨਲ ਕਿਸਮ ਦੀਆਂ ਡਿਟੇਲਸ ਉਹਦੇ ਵਿੱਚੋਂ ਐਬਸੈਂਟ ਹੋ ਜਾਂਦੀਆਂ ਨੇ। ਜਿਸ ਕਰਕੇ ਜਦੋਂ ਮੈਂ ਵਰਿਆਮ ਸੰਧੂ ਹੋਰਾਂ ਦੇ ਸਫ਼ਰਨਾਮਾ ਦੇ ਬਾਰੇ ਪੇਪਰ ਲਿਖਿਆ ਤਾਂ ਮੈਂ ਉਹਦਾ ਟਾਈਟਲ ਰੱਖਿਆ ਆਜ਼ਾਦੀ, ਬੰਦਿਸ਼ ਅਤੇ ਪ੍ਰਤਿਭਾ ਦੀ ਜਿਹੜੀ ਦਵੰਦਕਾਰੀ ਹੈ, ਕਿਉਂਕਿ ਲੇਖਕਾਂ ਦੇ ਪ੍ਰਤੀ ਆਪਣੇ ਕਿਸਮ ਦਾ ਉੱਤਰਦਾਈ ਉੱਤਰਦਾਇਤਵ ਨਿਭਾਉਣ ਵਾਸਤੇ ਉਹ ਫਿਰ ਬਹੁਤ ਸਾਰਾ ਕੁਝ ਉਹਨਾਂ ਦਾ ਅਨਸੈਡ ਰਹਿਣ ਦਿੰਦੇ ਨੇ। ਉਹ ਚੀਜ਼ਾਂ ਉਹਨਾਂ ਤੱਕ ਪਹੁੰਚਦੀਆਂ ਨੇ ਸਫ਼ਰਨਾਮਾ ਲੇਖਕ ਤੱਕ, ਪਰ ਲਿਖਤ ਦਾ ਹਿੱਸਾ ਉਹ ਨਹੀਂ ਬਣਦੀਆਂ। ਜਦੋਂ ਉਹ ਆਮ ਬੰਦਿਆਂ ਕੋਲ ਰਹਿੰਦੇ ਨੇ, ਉੱਥੋਂ ਦੇ ਸੰਘਰਸ਼ ਕਰ ਰਹੇ ਬੰਦਿਆਂ ਕੋਲ ਰਹਿੰਦੇ ਨੇ, ਤਾਂ ਉਹਨਾਂ ਦੀਆਂ ਜਿਹੜੀਆਂ ਬਹੁਤ ਪ੍ਰਮਾਣਿਕ ਡਿਟੇਲਸ ਸਾਡੇ ਕੋਲ ਆਉਂਦੀਆਂ ਨੇ। ਇਸੇ ਤਰ੍ਹਾਂ ਨਾਲ ਫਿਰ ਦੋ ਕਿਸਮ ਦੇ ਹੋਰ ਬੰਦੇ ਬਣਦੇ ਨੇ, ਇੱਕ ਜਿਹੜੇ ਸਥਾਪਿਤ ਲੋਕ ਨੇ ਜਿਨ੍ਹਾਂ 'ਚ ਲੇਖਕ ਵੀ ਆ ਜਾਂਦੇ ਨੇ, ਉਹਨਾਂ ਕੋਲ ਰਹਿਣਾ, ਤੇ ਜਿਹੜੇ ਸੰਘਰਸ਼ ਕਰ ਰਹੇ ਲੋਕ ਨੇ ਜਿਹੜੇ ਇੱਕ ਵੱਡੇ ਗਰੁੱਪ ਦੇ ਵਿੱਚ, ਝੁੰਡਾਂ ਦੇ ਵਿੱਚ, ਕਮਰਿਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਜ਼ਿੰਦਗੀ ਉਸ ਨੂੰ ਨੇੜਿਓਂ ਦੇਖਦੇ ਨੇ। ਇਹਨਾਂ ਦੇ ਵਿੱਚੋਂ ਜੋ ਕੁਝ ਉਹ ਕੱਢ ਕੇ ਲੈ ਕੇ ਆਉਂਦੇ ਨੇ, ਉਹਦੇ ਵਿੱਚੋਂ ਮੈਂ ਤੁਹਾਨੂੰ ਡਾਕਟਰ ਕਪੂਰ ਦੇ ਸਫ਼ਰਨਾਮੇ ਦੇ ਵਿੱਚੋਂ ਕੁਝ ਇੱਕ ਫਾਰਮੂਲੇਸ਼ਨ ਨੇ ਜਿਹੜੀਆਂ ਉਹ ਲਗਭਗ ਸਾਰੇ ਸਫ਼ਰਨਾਮਾ ਲੇਖਕਾਂ ਦੇ ਵਿੱਚ ਸਾਂਝੀਆਂ ਨੇ, ਉਹ ਮੈਂ ਇੱਥੇ ਪੜ੍ਹ ਕੇ ਸੁਣਾਉਣਾ। ਉਹ ਕਹਿੰਦੇ ਨੇ ਕਿ ਸੋਚ ਦੇ ਪੱਖੋਂ ਜਿਹੜੇ ਪ੍ਰਵਾਸੀ ਨੇ ਉਹ ਪੂੰਜੀਵਾਦ ਦੇ ਵਿਰੋਧੀ, ਪਰ ਵਿਹਾਰ ਦੇ ਪੱਖੋਂ ਉਹਦੇ ਪ੍ਰਸ਼ੰਸਕ ਨੇ।
ਵਿਦੇਸ਼ ਵਿੱਚ ਕੋਈ ਪ੍ਰਭਾਵਸ਼ਾਲੀ ਰੋਲ ਨਾ ਨਿਭਾ ਸਕਣ ਕਾਰਨ ਮਾਨਤਾ ਪ੍ਰਾਪਤੀ ਲਈ ਆਪਣੇ ਪਿੰਡ ਅਤੇ ਆਪਣੀ ਧਰਤੀ ਨੂੰ ਤਰਸਦੇ ਨੇ। ਆਪਣੇ ਝਗੜਾਲੂ ਸੁਭਾਅ, ਸਫਾਈ ਦੀ ਘਾਟ ਕਾਰਨ ਸਥਾਨਕ ਲੋਕਾਂ ਦੀ ਨਫ਼ਰਤ ਦਾ ਸ਼ਿਕਾਰ ਬਣਦੇ ਨੇ। ਕੱਚੇ ਘਰਾਂ ਵਿੱਚ ਰਹਿਣ ਵਾਲੇ Punjabi ਜਦੋਂ ਪੱਕੇ ਘਰ ਪਾਉਂਦੇ ਨੇ, ਪਾ ਪਾਉਣ ਦੀ ਸਮਰੱਥਾ ਪ੍ਰਾਪਤ ਕਰ ਲੈਂਦੇ ਨੇ, ਉਦੋਂ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਜਿਹੜੇ ਇਹ ਘਰ ਬਣੇ ਨੇ ਇਹ ਪਹਿਲਾਂ ਨਾਲੋਂ ਵੀ ਜ਼ਿਆਦਾ ਕੱਚੇ ਨੇ। ਉਹ ਆਪਣੀਆਂ ਬੀਵੀਆਂ ਨੂੰ ਪਿਆਰ ਕਰਦੇ ਨੇ ਤਾਂ ਲੱਗਦਾ ਜਿਵੇਂ ਦੋ ਮਸ਼ੀਨਾਂ ਇੱਕ ਦੂਜੇ ਨਾਲ ਖੈਬੜ ਰਹੀਆਂ ਹੋਣ। Punjabi ਆਮ ਕਰਕੇ ਖੁਸ਼ਹਾਲ ਹਨ। ਜਿਹੜੀਆਂ ਚੀਜ਼ਾਂ ਇੱਥੋਂ ਦੇ ਮਹਾਰਾਜਿਆਂ ਕੋਲ ਵੀ ਨਹੀਂ, ਉਹ ਆਮ ਪੰਜਾਬੀਆਂ ਕੋਲ ਹਨ। ਜਿੰਨੇ ਵਰ੍ਹੇ ਅਮਰੀਕਾ ਵਿੱਚ ਕੋਈ ਕਿਸੇ ਬੰਦੇ ਨੂੰ ਰਹਿੰਦੇ ਨੂੰ ਹੋ ਗਏ, ਉਹ ਉਨਾ ਹੀ ਵਧੇਰੇ ਉਦਾਸ ਹੈ। ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਦਾ ਹਾਸਾ ਬਹੁਤਾ ਲੰਬਾ ਨਹੀਂ ਤੇ ਉਹ ਹਾਸਾ ਸੁਭਾਵਿਕ ਵੀ ਨਹੀਂ। ਮੈਂ ਵੀ ਬਹੁਤ ਦੇਰ ਹੋ ਗਈ ਕਿਸੇ ਪ੍ਰਵਾਸੀ ਨੂੰ ਠਹਾਕਾ ਮਾਰਦੇ ਹੱਸਦੇ ਨਹੀਂ ਦੇਖਿਆ। ਉਹਨਾਂ ਦੇ ਸਰੀਰ ਰੱਜੇ ਹੋਏ ਹਨ, ਪਰ ਉਹਨਾਂ ਦੀਆਂ ਆਤਮਾਵਾਂ ਭਟਕ ਰਹੀਆਂ ਹਨ। ਉਹਨਾਂ ਕੋਲ ਤੇਜ਼ ਰਫ਼ਤਾਰ ਕਾਰਾਂ ਹਨ, ਪਰ ਕੋਈ ਮੰਜ਼ਿਲ ਨਹੀਂ। ਮੋਟੀ ਅਕਲ ਤੇ ਮੋਟੀ ਚਮੜੀ ਵਾਲੇ Punjabi ਵਧੇਰੇ ਖੁਸ਼ ਨੇ। ਬਹੁਤ ਘੱਟ ਘਰ ਹਨ ਜਿੱਥੇ ਪਤੀ ਪਤਨੀ ਦੇ ਸੰਬੰਧ ਸੁਖਾਵੇਂ ਹਨ। ਪਤਨੀਆਂ ਨੇ ਪਤੀ ਨੂੰ ਤਬਲੇ ਵਾਂਗ ਕੱਸ ਕੇ ਰੱਖਿਆ ਹੋਇਆ। ਸਿਰਫ ਜੱਦੋ-ਜਹਿਦ ਦੇ ਸਮੇਂ ਦੇ ਵਿੱਚ ਹੀ ਪਤੀ ਪਤਨੀ ਇੱਕ ਬੋਲੀ ਬੋਲਦੇ ਨੇ। ਮਰਦਾਂ ਨਾਲੋਂ ਇਸਤਰੀਆਂ ਦੀ ਸਥਿਤੀ ਵਧੇਰੇ ਮਜ਼ਬੂਤ ਹੈ। ਜਦੋਂ ਉਹ ਸੁਖਾਲੇ ਹੁੰਦੇ ਹਨ ਤਾਂ ਉਹ ਦਿਖਾਵੇ ਦੇ ਰੋਗ ਦਾ ਸ਼ਿਕਾਰ ਬਣ ਜਾਂਦੇ ਹਨ। ਇਹ ਲਗਭਗ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਜ਼ਿਆਦਾਤਰ ਸਫ਼ਰਨਾਮਿਆਂ ਦੇ ਵਿੱਚ ਅਲੱਗ-ਅਲੱਗ ਭਾਸ਼ਾ ਦੇ ਵਿੱਚ ਕਹੀਆਂ ਗਈਆਂ ਨੇ। ਜੇ ਇਹਨਾਂ ਦੇ ਵਿੱਚੋਂ ਥੋੜ੍ਹਾ ਜਿਹਾ ਹੋਰ ਅੱਗੇ ਨਿਖੇੜਾ ਕਰੀਏ ਤਾਂ ਜਿਹੜੇ ਵਰਿਆਮ ਸੰਧੂ, ਬਲਦੇਵ ਧਾਲੀਵਾਲ ਤੇ ਸੁਖਪਾਲ ਥਿੰਦ ਦੇ ਸਫ਼ਰਨਾਮੇ, ਇਹਦੇ ਵਿੱਚ ਜਿਹੜਾ ਪ੍ਰਵਾਸੀ ਜੀਵਨ ਹੈ ਉਹਦੇ ਦੋਵੇਂ ਤਰ੍ਹਾਂ ਦੇ ਤੁਹਾਨੂੰ ਚਿੱਤਰ ਨਜ਼ਰ ਆ ਜਾਣਗੇ। ਨਕਾਰਾਤਮਕ ਚਿੱਤਰ ਵੀ ਨਜ਼ਰ ਆਉਣਗੇ ਤੇ ਸਕਾਰਾਤਮਕ ਚਿੱਤਰ ਵੀ ਨਜ਼ਰ ਆਉਣਗੇ। ਜੋ ਕੁਝ ਪ੍ਰਵਾਸੀਆਂ ਨੇ ਜਾ ਕੇ ਪ੍ਰਾਪਤ ਕੀਤਾ, ਮਹਿਲਾਂ ਵਰਗੇ ਘਰ ਖੜੇ ਕੀਤੇ, ਜਿਹੜੇ ਅਰਬਨ ਏਰੀਆ ਤੋਂ ਦੂਰ ਬਹੁਤ ਹੀ ਆਲੀਸ਼ਾਨ ਕਿਸਮ ਦੀਆਂ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਰਿਹਾਇਸ਼ਾਂ ਉਹਨਾਂ ਨੇ ਬਣਾਈਆਂ ਤੇ ਬਹੁਤ ਵੱਡੇ ਵੱਡੇ ਫਾਰਮ ਬਣਾਏ, ਸਕਸੈਸ ਜਿਹੜਾ ਉਹਨਾਂ ਨੇ ਪ੍ਰਾਪਤ ਕੀਤਾ, ਇਸ ਦਾ ਦ੍ਰਿਸ਼ ਤੁਹਾਨੂੰ ਮਿਲ ਜੂਗਾ। ਪਰ ਨਾਲ ਦੀ ਨਾਲ ਜੋ ਉਹਨਾਂ ਦੀਆਂ ਕਮੀਆਂ ਕਮਜ਼ੋਰੀਆਂ ਨੇ ਉਹ ਵੀ, ਖਾਸ ਕਰਕੇ ਜਿਹੜੀ ਨੈਤਿਕ ਅਰਾਜਕਤਾ ਦੀ ਗੱਲ ਹੈ, ਪਰਿਵਾਰਕ ਟੁੱਟ ਭੱਜ ਦੀ ਗੱਲ ਹੈ, ਅਗਲੀ ਪੀੜ੍ਹੀ ਤੋਂ ਜਿਹੜੇ ਪਹਿਲੀ ਪੀੜ੍ਹੀ ਦੇ ਬੰਦਿਆਂ ਦਾ ਜਿਹੜਾ ਨਿਖੇੜਾ ਉਸ ਦੀ ਗੱਲ ਹੈ, ਇਹ ਵੀ ਤੁਹਾਨੂੰ ਉਹਦੇ ਵਿੱਚ ਮਿਲ ਜੂਗੀ। ਇਹਦੇ ਵਿੱਚ ਅਮਰੀਕੀ ਜੀਵਨ ਦੇ ਵਿੱਚ ਜਿਹੜੀ ਜਿਹੜਾ ਡਿਸਿਪਲਨ ਹੈ, ਜਿਹੜੇ ਸਾਡੇ ਲੋਕਾਂ ਦੇ ਵਿੱਚ ਜ਼ੀਲ ਹੈ, ਸੰਘਰਸ਼ ਕਰਨ ਦੀ ਜਿਹੜੀ ਚਾਹਤ ਹੈ, ਉਸ ਦੀ ਪ੍ਰਸ਼ੰਸਾ ਵੀ ਤੁਹਾਨੂੰ ਮਿਲੂਗੀ। ਪਰ ਜਦੋਂ ਗੁਰਬਚਨ ਉਹਨਾਂ ਦਾ ਸਫਰ ਜਿਹੜਾ ਹੈਗਾ ਸਫਰਨਾਮਾ ਨੁਮਾ ਰਚਨਾ ਅਸੀਂ ਦੇਖਦੇ ਹਾਂ, ਜਾਂ ਈਵਨ ਜਿਹੜੀ ਨਰਿੰਦਰ ਸਿੰਘ ਕਪੂਰ ਉਹਨਾਂ ਦੀ ਰਚਨਾ ਹੈ, ਉਹਦੀ ਜਿਹੜੀ ਸੁਰ ਆ ਉਹ ਵਧੇਰੇ ਕਰਕੇ ਨਕਾਰਾਤਮਕ ਹੈ। ਉਹਦੇ 'ਚ ਜਿਹੜਾ ਗੁਰਬਚਨ ਉਹਨਾਂ ਦਾ ਮੈਟਾਫਰ ਹੀ ਇਹ ਆ ਕਿ ਇਹ ਮੌਤ ਦੇ ਰਸਤੇ ਉੱਪਰ ਪਏ ਹੋਏ ਲੋਕ ਨੇ, ਇਹਨਾਂ ਨੇ ਜਲਦੀ ਮਰ ਜਾਣਾ। ਉਹ ਜਿਹੜੇ ਜਿਸ ਕਿਸਮ ਦੀ ਆਤਮਿਕ ਤੇ ਬੌਧਿਕ ਕੰਗਾਲੀ ਦਾ ਸ਼ਿਕਾਰ ਪ੍ਰਵਾਸੀ ਹੁੰਦਾ ਪਿਆ, ਉਹਦਾ ਜਿਹੜਾ ਚਿੱਤਰ ਆ ਉਹ ਵਧੇਰੇ ਕਰਕੇ ਗੁਰਬਚਨ ਉਹਨਾਂ ਦੀ ਰਚਨਾ ਦੇ ਵਿੱਚ ਤੁਹਾਨੂੰ ਮਿਲਦਾ ਹੈ। ਪਰ ਮੈਨੂੰ ਇਹ ਲੱਗਦਾ, ਦੋ ਮਿੰਟ ਰਹਿ ਗਏ, ਉਹਨਾਂ ਕਵਿਤਾ ਹੀ ਸੁਣਾ ਦਿੰਦਾ ਜੀ। ਮੈਨੂੰ ਇਹ ਲੱਗਦਾ ਵੀ ਜਿਹੜਾ ਇਹ ਇਹ ਸਾਰਾ ਦ੍ਰਿਸ਼ਕਾਰੀ ਹੈ, ਇਹਨਾਂ ਖਾਸੀ ਇੱਕ ਪਾਸੜ ਹੈ। ਅਸੀਂ ਕਹਿੰਦੇ ਹਾਂ ਜੀ ਉਹ Punjabi ਤੋਂ ਟੁੱਟ ਰਹੇ ਨੇ, Punjabi ਜਿਹੜਾ ਬੱਚਾ ਹੈਗਾ ਉਹ Punjabi ਤੋਂ ਟੁੱਟ ਰਿਹਾ ਹੈ। ਤਾਂ ਕੀ ਸਾਡੇ ਲੇਖਕ ਇੱਧਰ ਧਿਆਨ ਦਿੰਦੇ ਨੇ ਕਿ ਇੱਧਰਲੇ ਜਿਹੜੇ ਲੋਕ ਨੇ ਉਹਨਾਂ ਦੀ ਔਲਾਦ ਕਿੰਨੀ Punjabi ਦੇ ਨਾਲ ਜੁੜੀ ਹੋਈ ਹੈ? ਸਾਡੇ ਆਪਣੇ ਬੱਚੇ ਜਿਹੜੇ ਲੇਖਕਾਂ ਦੇ, ਆਲੋਚਕਾਂ ਦੇ, Punjabi ਦੇ ਨਾਲ ਅਧਿਆਪਨ ਨਾਲ ਜੁੜੇ ਹੋਏ ਲੋਕਾਂ ਦੇ, ਉਹਨਾਂ ਦੇ ਬੱਚੇ ਕਿੰਨੇ Punjabi ਨਾਲ ਜੁੜੇ ਹੋਏ ਨੇ? ਔਰਤਾਂ ਦੀ ਤੇ ਖਾਸ ਕਰਕੇ ਪਰਿਵਾਰਕ ਟੁੱਟ ਭੱਜ ਦੀ ਗੱਲ ਬਹੁਤ ਜ਼ਿਆਦਾ ਹੁੰਦੀ ਹੈ। ਇਹਦੇ ਬਾਰੇ ਇਹਦੇ ਵੱਲ ਇੱਕ ਤੋਂ ਵੱਧ ਵਾਰ ਇਸ਼ਾਰਾ ਕੀਤਾ ਜਾ ਚੁੱਕਿਆ ਕਿ ਔਰਤਾਂ ਮੁਕਾਬਲਤਨ ਉੱਥੇ ਸਟਰੋਂਗ ਪੋਜੀਸ਼ਨ 'ਚ ਨੇ, ਭਾਵੇਂ ਉਹਨੂੰ ਅਸੀਂ ਅਲਟੀਮੇਟ ਮੁਕਤੀ ਤਾਂ ਨਹੀਂ ਕਹਿ ਸਕਦੇ, ਪਰ ਫਿਰ ਵੀ ਸਟਰੋਂਗ ਪੋਜੀਸ਼ਨ 'ਚ ਨੇ। ਸਾਡੇ ਪਰਿਵਾਰ ਮੈਨੂੰ ਲੱਗਦਾ ਇਸ ਕਰਕੇ ਬਚੇ ਹੋਏ ਨੇ ਕਿ ਜਿਹੜੀ ਇੱਥੋਂ ਦੀ ਪੈਟਰੀਆਰਕੀਕਲ ਪਾਵਰ ਸਟਰਕਚਰ ਹੈ ਉਹ ਇੰਨੀ ਸਟਰੋਂਗ ਹੈ ਕਿ ਇਹ ਬਚੇ ਹੋਏ ਨੇ। ਪਿੰਡਾਂ ਦੇ ਵਿੱਚ ਜਿੰਨਾ ਪਰਿਵਾਰਕ ਨਿੱਘ ਜਾਂ ਸਾਨੂੰ ਦਿਖਦਾ ਹੈ ਉਹ ਇਸ ਕਰਕੇ ਜ਼ਿਆਦਾ ਹੈਗੀ ਹੈ ਕਿਉਂਕਿ ਇਹ ਸਟਰਕਚਰ ਬਹੁਤ ਸਟਰੋਂਗ ਹੈ। ਜਦੋਂ ਪ੍ਰਵਾਸ ਦੇ ਵਿੱਚ ਚਲੇ ਜਾਂਦੇ ਆ ਤਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਖਤਮ ਹੁੰਦੀ ਆ ਉਹ ਇਹ ਸਟਰਕਚਰ ਟੁੱਟਦੀ ਆ। ਔਰਤ ਮੁਕਾਬਲਤਨ ਅਸਰਟ ਕਰਦੀ ਆ, ਉਹ ਮੂਵ ਕਰਦੀ ਆ, ਜੌਬ ਕਰਦੀ ਆ ਤੇ ਨਾਲ ਦੀ ਨਾਲ ਪਰਿਵਾਰ ਦੇ ਵਿੱਚ ਉਹਦੀ ਦਖਲਅੰਦਾਜ਼ੀ ਵੱਧ ਜਾਂਦੀ ਆ, ਜਿਸ ਕਰਕੇ ਸੰਭਵ ਹੈ ਕਿ ਪਰਿਵਾਰਾਂ ਦੇ ਵਿੱਚ ਸਾਡੇ ਜਿਹੜੇ ਮਰਦਾਂ ਨੂੰ ਹਾਲੇ ਆਦਤ ਨਹੀਂ ਪਈ ਉਹਨਾਂ ਨੂੰ ਇਸ ਰੂਪ ਦੇ ਵਿੱਚ ਐਕਸੈਪਟ ਕਰਨ ਦੀ, ਤਾਂ ਉਹ 'ਚ ਤਣਾਅ ਆਉਂਦਾ ਤੇ ਉਹ ਟੁੱਟ ਵੀ ਜਾਂਦੇ ਨੇ। ਭਾਵੇਂ ਇਹ ਦੁਖਾਂਤਕ ਲੱਗਦਾ, ਪਰ ਸ਼ਾਇਦ ਇਹ ਜਿਹੜੀ ਵਿਮਨ ਫਰੀਡਮ ਦਾ ਸ਼ਾਇਦ ਇੱਕ ਪੜਾਅ ਹੋਵੇ ਜਿਸ ਦੇ ਵਿੱਚੋਂ ਲੰਘ ਕੇ ਅਸੀਂ ਅਲਟੀਮੇਟਲੀ ਠੀਕ ਤਰ੍ਹਾਂ ਦੇ ਸਬੰਧਾਂ ਦਾ ਜਿਹੜਾ ਨਵਾਂ ਸੰਕਲਪ ਹੈ ਉਹ ਘੜਨ ਵੱਲ ਤੁਰਨਾ ਹੋਵੇ। ਤਾਂ ਜਿਹੜੀ ਇੱਥੋਂ ਦੀ ਪੋਜੀਸ਼ਨ ਹੈ ਉਹ ਪੋਜੀਸ਼ਨ ਗੁਰਬਚਨ ਉਹਨਾਂ ਦੀ ਪੋਜੀਸ਼ਨ ਵਿਸ਼ੇਸ਼ ਕਰਕੇ ਉਹ ਪੜ੍ਹਨ ਨੂੰ ਬਹੁਤ ਸੋਹਣਾ ਲੱਗਦਾ, ਕਿਉਂਕਿ ਪਰਖੱਚੇ ਉਡਾਏ ਹੋਏ ਨੇ ਪ੍ਰਵਾਸੀਆਂ ਦੇ, ਸਾਨੂੰ ਇੱਧਰੋਂ ਬਹੁਤ ਚੰਗਾ ਲੱਗਦਾ ਜਿਹੜੇ ਨਹੀਂ ਜਾਂਦੇ ਜਾਂ ਜਾ ਨਹੀਂ ਸਕਦੇ ਹੁੰਦੇ ਵੀ ਇਹ ਠੀਕ ਹੈ, ਇੱਥੇ ਜਾਣਾ ਨਹੀਂ ਚਾਹੀਦਾ, ਸਾਨੂੰ ਜਸਟੀਫਿਕੇਸ਼ਨ ਮਿਲ ਜਾਂਦੀ ਹੈ। ਪਰ ਮੈਨੂੰ ਲੱਗਦਾ ਕਿ ਬਹੁਤ ਲਿਮਿਟਿਡ ਪੋਜੀਸ਼ਨ ਤੋਂ ਚੀਜ਼ ਲਿਖੀ ਹੁੰਦੀ ਹੈ ਤੇ ਇੱਥੋਂ ਦੀਆਂ ਪੋਜੀਸ਼ਨਸ ਦਾ ਐਨਾਲਿਸਿਸ, ਜਿਹਨੂੰ ਮੈਂ ਕਿਹਾ ਵੀ ਸੈਲਫ ਕ੍ਰਿਟੀਕਲ ਹੋ ਕੇ ਉਹਦੀ ਗੱਲ ਕਰਨੀ, ਇਹ ਨਹੀਂ ਹੈਗਾ ਸਾਡੇ ਕੋਲ। ਸੈਲਫ ਕ੍ਰਿਟਿਸਿਜ਼ਮ ਜਿਹੜਾ ਸਾਡੀ ਲਿਖਤਾਂ ਦੇ ਵਿੱਚ ਨਹੀਂ ਹੈਗਾ। ਅਖੀਰ ਦੇ ਵਿੱਚ ਸੁੱਚਾ ਸਿੰਘ ਗਿੱਲ ਜੀ ਮੈਨੂੰ ਘੂਰ ਰਹੇ ਨੇ ਤੇ ਮੈਂ ਹੁਣ ਤੁਹਾਨੂੰ ਕਵਿਤਾ ਸੁਣਾ ਕੇ ਇੱਕ ਗੱਲ ਖਤਮ ਕਰਦਾ। ਇਹ ਕਮਲਜੀਤ ਢੁੱਡੀ ਢੁੱਡੀਕੇ ਦੀ ਕਵਿਤਾ ਹੈ, ਇਹ ਵੀ ਸਫਰਨਾਮਾ ਨੁਮਾ ਰਚਨਾ ਹੈ। ਕਵਿਤਾ ਕਦੋਂ ਦੇ ਖੜੇ ਨੇ। ਮੁੱਦਤਾਂ ਤੋਂ ਪਹਿਲਾਂ ਤੁਰਿਆ ਸਾਂ ਜਦੋਂ ਘਰੋਂ ਪਰਦੇਸ ਨੂੰ, ਉਦੋਂ ਦੇ ਹੀ ਚੇਤਿਆਂ ਵਿੱਚ ਅਟਕੇ ਪਏ ਨੇ ਕਈ ਪਲ ਫੋਟੋ ਫਰੇਮਾਂ ਵਾਂਗ, ਕਿ ਅੰਗੀਠੀ ਤੇ ਪਏ ਟਿਕ ਟਿਕ ਕਰਦੇ ਚਾਬੀ ਵਾਲੇ ਟਾਈਮ ਪੀਸ ਨੇ ਵਜਾਏ ਨੇ ਸ਼ਾਮ ਦੇ ਪੂਰੇ ਛੇ।
ਫਲੇ ਵਿੱਚ ਦੀ ਵਿੱਚ ਦੀ ਲੰਘਦੇ ਕੇਰੂ ਨੇ ਮਈਆਂ ਨੂੰ ਮਾਰਨ ਲਈ ਚੁੱਕੀ ਹੈ ਪੁਰਾਣੀ। ਛੱਪੜ ਕੰਢੇ ਲੱਗੇ ਬੋਹੜ ਦੇ ਟਾਹਣ ਤੋਂ ਨੰਗ ਧੜੰਗੇ ਕਰਮੂ ਨੇ ਮਾਰੀ ਹੈ ਛਾਲ। ਚਾਚੀ ਕਰਤਾਰੋ ਚੁੰਨੀ ਦੇ ਪੱਲੇ ਚੋਂ ਉਲਟਾਉਣ ਲੱਗੀ ਹੈ ਕਣਕ ਹੱਟੀ ਵਾਲੇ ਲਾਲੇ ਦੀ ਤੱਕੜੀ 'ਚ। ਚਿੰਤੋ ਬੇਬੇ ਟੋਕਰੇ 'ਚ ਪਾਥੀਆਂ ਚੁੱਕੀ ਆਪਣੇ ਬੂਹੇ ਵੜਨ ਲੱਗੀ ਹੈ। ਗੁਰਦੁਆਰੇ ਦਾ ਸਪੀਕਰ ਖੜਕਿਆ ਹੈ ਤੇ ਲਮਕਾ ਕੇ ਭਾਈ ਜੀ ਨੇ ਕਿਹਾ ਹੈ, ਵਾਹਿਗੁਰੂ। ਗੇਂਦੀ ਅਮਲੀ ਦਾ ਨਿਆਣਾ ਟਾਇਰ ਭਜਾਈ ਆਉਂਦਾ ਅੜਕ ਕੇ ਡਿੱਗਣ ਲੱਗਾ ਹੈ। ਬੀਨ ਵਜਾਉਂਦੇ ਜਾਂਦੇ ਜੋਗੀ ਪਿੱਛੇ ਭੱਜੀ ਜਾਂਦੀ ਹੈ ਜਵਾਕਾਂ ਦੀ ਹੇੜ। ਮਾਸਟਰ ਜੀ ਦੇ ਸਾਈਕਲ ਨੂੰ ਪੈਂਚਰ ਲਾ ਰਿਹਾ ਹੈ ਵੇਦਾ ਬਾਈ। ਧਾਰ ਚੋਣ ਬੈਠੀ ਚਾਚੀ ਨੇ ਨਿੱਕੇ ਗੇਲੀ ਦੇ ਮੂੰਹ ਵੱਲ ਧਾਰ ਮਾਰੀ ਹੈ। ਉਹ ਮੂੰਹ ਅੱਡੀ ਖੜਾ ਮੂੰਹ ਅੱਡੀ ਖੜਾ ਅੱਖਾਂ ਮੂੰਹ ਅੱਡੀ ਅੱਖਾਂ ਬੰਦ ਕਰੀ ਖੜਾ ਹੈ। ਚੇਤਿਆਂ ਵਿੱਚ ਹਮੇਸ਼ਾ ਲਈ ਅਟਕੇ ਪਏ ਨੇ ਇਹ ਪਲ ਫੋਟੋ ਫਰੇਮਾਂ ਵਾਂਗ। ਹੁਣ ਵਰਿਆਂ ਪਿੱਛੋਂ ਪਿੰਡ ਨੂੰ ਪਰਤਣ ਲੱਗਿਆ ਹਾਂ ਤਾਂ ਕਿ ਭਰਾਂ ਟਾਈਮ ਪੀਸ ਨੂੰ ਚਾਬੀ, ਦੇਖਾਂ ਪੁਰਾਣੀ ਵਰਨ ਤੇ ਛੜੱਪਾ ਮਾਰਦੀ ਮੱਝ, ਸੁਣਾਂ ਛੱਪੜ 'ਚ ਛਾਲ ਮਾਰਦੇ ਕਰਮੂ ਕਰਕੇ ਆਉਂਦੀ ਛਲੱਪ ਦੀ ਆਵਾਜ਼। ਲਾਲਾ ਤੋਲ ਕੇ ਚਾਚੀ ਕਰਤਾਰੋ ਨੂੰ ਦੱਸੇ ਕਿੰਨੇ ਦੀ ਬਣੀ ਕਣਕ। ਚਿੰਤੋ ਬੇਬੇ ਰੱਖ ਕੇ ਟੋਕਰਾ ਇੰਨੂ ਟੰਗੇ ਕਿੱਲੇ ਤੇ ਵਾਕ ਲਵੇ ਭਾਈ ਜੀ। ਗੇਂਦੀ ਦੇ ਨਿਆਣੇ ਦੇ ਛਿੱਲੇ ਗਏ ਗੋਡੇ ਤੇ ਲੱਗੇ ਸੀਬਾਜੋਲ ਦੀ ਗੋਲੀ। ਜੋਗੀ ਦਿਖਾਵੇ ਨਿਆਣਿਆਂ ਨੂੰ ਸੱਪ ਦਾ ਨਾਚ। ਵੇਦਾ ਪੈਂਚਰ ਲਾ ਕੇ ਸਾਈਕਲ ਕਰੇ ਸਿੱਧਾ। ਮਾਸਟਰ ਜੀ ਸਾਈਕਲ ਦੀ ਕਾਠੀ ਤੇ ਹੱਥ ਮਾਰਨ ਤੇ ਪਹੁੰਚਣ ਘਰੇ ਤੇ ਨਿੱਕਾ ਗੇਲੀ ਧਾਰ ਮੂੰਹ ਪੈਣ ਤੇ ਮਾਰੇ ਚਾਂਭਲ। ਮੁਕਤ ਹੋਣ ਸਾਰੇ ਕਦੋਂ ਦੇ ਖੜੇ ਮੈਨੂੰ ਉਡੀਕੀ ਜਾ ਰਹੇ ਨੇ। ਧੰਨਵਾਦ।